ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਸੁਖਬੀਰ ਸਿੰਘ ਬਾਦਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੁਖਬੀਰ ਸਿੰਘ ਬਾਦਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਕਾਲ ਤਖਤ ਸਿੱਖ ਕੌਮ ਦੀ, ਸਿੱਖ ਕੌਮ ਦੀ। ਸਿੱਖੀ ਸਿਧਾਂਤਾਂ ਦਾ ਘਾਣ ਕਰਨ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖੀ ਸਿਧਾਂਤਾਂ ਦਾ ਘਾਣ ਕਰਨ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਲਵਿੰਦਰ ਸਿੰਘ ਭੂੰਦੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੁਖਬੀਰ ਸਿੰਘ ਬਾਦਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੁਖਬੀਰ ਸਿੰਘ ਬਾਦਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੰਤਰਿਮ ਕਮੇਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੰਤਰਿਮ ਕਮੇਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਕਾਲ ਤਖਤ ਮਹਾਨ ਹੈ! ਅਕਾਲ ਤਖਤ ਮਹਾਨ ਹੈ!
ਪਰਾਂ ਹੋ ਜਾ, ਪਰਾਂ। ਪਰਾਲੀ ਤੇ ਪਾ ਦਿਓ ਜੀ। ਹਾਂ।
ਕਰੋ ਸਿਆਪਾ! ਅੰਤਰਿਮ ਕਮੇਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੰਤਰਿਮ ਕਮੇਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਕਾਲ ਤਖਤ ਮਹਾਨ ਹੈ! ਅਕਾਲ ਤਖਤ ਮਹਾਨ ਹੈ! ਸਿੱਖੀ ਸਿਧਾਂਤਾਂ ਦਾ ਘਾਣ ਕਰਨ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਧਾਂਤਾਂ ਦਾ ਘਾਣ ਕਰਨ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਪਰ ਪਿਛਲੇ ਕਾਫੀ ਸਮੇਂ ਤੋਂ ਜੋ ਅਕਾਲ ਤਖਤ ਦੀ ਮਾਣ ਮਰਿਆਦਾ ਨੂੰ ਢਾਹ ਲਾਈ ਜਾ ਰਹੀ ਹੈ, ਆਪਣੀ ਮਰਜ਼ੀ ਦੇ ਨਾਲ ਕਦੇ ਜਥੇਦਾਰ ਬਣਾ ਤੇ, ਕਦੇ ਲਾਹ ਤੇ, ਉਹ ਬਹੁਤ ਹੀ ਨਿੰਦਣਯੋਗ ਹੈ। ਮੌਜੂਦਾ ਸਮੇਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਬੇਬੁਨਿਆਦ ਦੋਸ਼ ਲਾ ਕੇ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੀ ਸਮੁੱਚੀ ਪਾਰਟੀ ਨੇ ਜਿਸ ਤਰ੍ਹਾਂ ਅੰਤਰਿਮ ਕਮੇਟੀ ਨੂੰ ਨਿਰਦੇਸ਼ ਦਿੱਤੇ ਆ, ਤਿੰਨ ਜਥੇਦਾਰਾਂ ਨੂੰ ਤਖਤ ਸਾਹਿਬਾਨਾਂ ਤੋਂ ਵਾਂਝੇ ਕੀਤਾ ਗਿਆ, ਲਾਹਿਆ ਗਿਆ। ਪਿੰਡ ਧਾਂਦਰਾ, ਜ਼ਿਲ੍ਹਾ ਸੰਗਰੂਰ, ਪੰਜਾਬ, ਸਮੁੱਚੇ ਨਗਰ ਵੱਲੋਂ, ਨਗਰ ਪੰਚਾਇਤ ਵੱਲੋਂ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਅਸੀਂ ਸਾਰੇ ਹੀ ਨਗਰ ਵੱਲੋਂ ਇਸ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਇਸ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਕਿ ਜਥੇਦਾਰ ਸਾਹਿਬਾਨਾਂ ਦਾ ਕੋਈ ਟਾਈਮ ਨਿਸ਼ਚਿਤ ਕਰਨਾ ਚਾਹੀਦਾ। ਇਸ ਤਰ੍ਹਾਂ ਉਹਨਾਂ ਨੂੰ ਜਲੀਲ ਕਰਕੇ ਬੇਬੁਨਿਆਦ ਦੋਸ਼ ਲਾ ਕੇ ਨਹੀਂ ਲਾਹਿਆ ਜਾਣਾ ਚਾਹੀਦਾ, ਕਿਉਂਕਿ ਜਥੇਦਾਰ ਦੀ ਪਦਵੀ ਸਾਡੇ ਲਈ ਸਭ ਤੋਂ ਮਹਾਨ ਹੈ, ਉੱਚੀ ਹੈ।
ਕੌਮ ਦੇ ਵਿੱਚ ਇਸ ਗੱਲ ਦਾ ਬਹੁਤ ਰੋਸ ਜਾਂਦਾ ਹੈ। ਸਾਡੇ ਇਲਾਕੇ ਦਾ ਮਾਣ ਕੱਲ੍ਹ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਸਾਬਕਾ ਐਸਜੀ ਪ੍ਰਧਾਨ, ਉਹ ਵੀ ਆ ਕੇ ਗਏ। ਉਹਨਾਂ ਨੇ ਵੀ ਇਸ ਗੱਲ ਦੀ ਪੁਰਜ਼ੋਰ ਵਿਰੋਧਤਾ ਕੀਤੀ ਹੈ। ਉਹਨਾਂ ਦਾ ਵੀ ਧੰਨਵਾਦ ਕੀਤਾ ਗਿਆ, ਸਨਮਾਨ ਕੀਤਾ ਗਿਆ। ਅਸੀਂ ਦੁਬਾਰਾ ਫੇਰ ਸਾਰੇ ਨਗਰ ਵੱਲੋਂ, ਨਗਰ ਧਾਂਦਰਾ ਵੱਲੋਂ ਇਸ ਦੀ ਬਹੁਤ ਹੀ ਪੁਰਜ਼ੋਰ ਨਿੰਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹਦਾ ਕਾਰਨ ਇੱਕੋ ਹੈ ਜੀ, ਅਕਾਲ ਤਖਤ ਤੇ ਜੋ ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਤੇ ਹਰਪ੍ਰੀਤ ਸਿੰਘ ਜਥੇਦਾਰ, ਜੋ ਕਿ ਬਿਨਾਂ ਕਿਸੇ ਵਜ੍ਹਾ ਇਹਨਾਂ ਨੇ ਆਪਣੇ ਮਫਾਦ ਵਾਸਤੇ 2 ਮਾਰਚ, 2 ਦਸੰਬਰ ਦਾ ਜੋ ਫੈਸਲਾ ਸੀ, ਉਹਨਾਂ ਦੇ ਵਿਰੁੱਧ ਦਿੱਤਾ ਸੀ। ਉਹਦੀ ਆੜ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਬਰਖਾਸਤ ਕੀਤਾ ਹੈ। ਇਹਦੇ ਪੁਰਜ਼ੋਰ ਵਿਰੋਧ ਕਰਦੇ ਹਾਂ। ਨਾਲ ਨਾਲ ਅਸੀਂ ਜੋ ਸਿੰਘ ਸਾਹਿਬ, ਸਾਡੇ ਤਿੰਨ ਸਿੰਘ ਸਾਹਿਬ ਨੇ, ਉਹ ਨਾਲ ਖੜ੍ਹੇ ਹਾਂ, ਹਰ ਚੀਜ਼ ਉਹਨਾਂ ਦੇ ਨਾਲ ਖੜਾਂਗੇ ਔਰ ਬਾਦਲ ਡਿਊਟੀ ਦਾ ਬਾਈਕਾਟ ਕਰਦੇ ਹਾਂ ਪੱਕੇ ਤੌਰ ਤੇ।
ਅਜੈਬ ਸਿੰਘ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਅੱਜ ਸਾਡੇ ਨਗਰ ਧਾਂਦਰਾ ਦੇ ਵਿੱਚ ਜੋ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਜਿਹੜੀ ਮੈਨੇਜਮੈਂਟ ਹੈ ਉੱਥੇ, ਉਹਨਾਂ ਨੇ ਬਹੁਤ ਵੱਡਾ ਇੱਕ ਐਡਾ ਦੁੱਖ ਭਰਿਆ, ਸਾਰੇ ਸੰਸਾਰ ਨੂੰ ਐਡਾ ਸੁਨੇਹਾ ਦਿੱਤਾ ਹੈ ਦੁੱਖ ਦਾ। ਸਾਡੇ ਤਿੰਨ ਤਖਤ ਨੇ ਪੰਜਾਬ ਦੇ ਵਿੱਚ, ਤਿੰਨੇ ਤਖਤਾਂ ਦੇ ਜਥੇਦਾਰ ਇੱਕ ਮਹੀਨੇ ਦੇ ਵਿੱਚ ਉਹਨਾਂ ਨੇ ਹਟਾਤੇ। ਪਰ ਅੱਜ ਉਦੋਂ ਵੀ ਵੱਡਾ ਦੁੱਖ ਕਰਿਆ ਉਹਨਾਂ ਨੇ, 2 ਵਜੇ ਤੜਕੇ ਦੂਜੇ ਦੀ ਤਾਜਪੋਸ਼ੀ ਕਰਤੀ ਉੱਥੇ। ਇਹ ਅੱਜ ਤੱਕ ਦੁਨੀਆ ਦੇ ਵਿੱਚ ਕਿਤੇ ਨਹੀਂ ਹੋਇਆ ਜੋ ਅੱਜ ਹੋਇਆ ਹੈਗਾ, ਵੀ ਤਾਜਪੋਸ਼ੀ ਕਰਨ ਵੇਲੇ ਜਥੇਬੰਦੀਆਂ ਤੇ ਹੋਰ ਜਿੰਨਾ ਵੀ ਜਿੱਥੇ ਦੂਰ ਦੂਰ ਤੱਕ ਸੁਨੇਹੇ ਲਾਏ ਜਾਂਦੇ ਨੇ, ਜਥੇਦਾਰ ਦੀ ਜਾਂ ਤਾਜਪੋਸ਼ੀ ਹੁੰਦੀ ਹੈ। ਪਰ ਅਸੀਂ ਇਸ ਦੀ ਬਹੁਤ ਨਗਰ ਧਾਂਦਰਾ ਵੱਲੋਂ ਨਿੰਦਾ ਕਰਦੇ ਹਾਂ ਤੇ ਦੂਸਰੀ ਬੇਨਤੀ ਅਸੀਂ ਇਹ ਵੀ ਕਰਦੇ ਹਾਂ ਵੀ ਜਿਹੜੀ ਬਾਦਲ ਸਰਕਾਰ ਬਣੀ ਸੀ, ਪਰ ਉਹਨੇ ਆਪਦੇ ਸਰਕਾਰਾਂ ਦੇ ਵਿੱਚ ਤਾਂ ਕੋਈ ਫੈਸਲੇ ਕੀਤੇ ਨਹੀਂ, ਤਖਤਾਂ ਤੋਂ ਕਰਾ ਰਿਹਾ ਸੀਗਾ। ਅਗਰ ਅੱਜ ਉਹੀ ਤਖਤਾਂ ਤੇ ਉਹ ਉਂਗਲ ਉਠਾ ਰਹੇ ਨੇ, ਉਹੀ ਤਖਤਾਂ ਨੂੰ ਬਹੁਤ ਜ਼ਿਆਦਾ ਨਗਰ ਨਿਵਾਸੀ ਜਿੰਨੇ ਨੇ ਸਾਰੇ ਉਹਨਾਂ ਦੇ ਵਿਰੋਧ ਵਿੱਚ ਨੇ। ਅਸੀਂ ਵੀ ਵਿਰੋਧ ਕਰਦੇ ਹਾਂ, ਪਰ ਅਸੀਂ ਸਾਡੇ ਨਗਰ ਵੱਲੋਂ ਇਹ ਬੇਨਤੀ ਕਰਦੇ ਹਾਂ ਵੀ ਅਸੀਂ ਨਗਰ ਦੇ ਵਿੱਚ ਕੋਈ ਵੀ ਬਾਦਲ ਦਾ ਨੁਮਾਇੰਦਾ ਆਉਂਦਾ ਹੈ, ਅਸੀਂ ਵੜਨ ਨਹੀਂ ਦੇਵਾਂਗੇ। ਅਸੀਂ ਵੱਧ ਤੋਂ ਵੱਧ ਵਿਰੋਧਤਾ ਕਰਦੇ ਹਾਂ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਹੁਣ ਇਨਸਾਫ ਮਿਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹੀ ਕਾਰਨ ਹੈ ਜੀ ਜੋ ਕਿ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਬਦਲਿਆ ਜਾਂਦਾ। ਇਹ ਇੱਕ ਬਹੁਤ ਦੁਰਘਟਨਾ ਹੈ, ਨਿੰਦਿਆਯੋਗ ਗੱਲ ਹੈ। ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮੈਂ ਵੀਰਾਂ ਨੂੰ, ਆਪਣੇ ਆਪ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਬੇਨਤੀ ਕਰਦੀ ਹਾਂ ਵੀ ਇਹੋ ਜਿਹੀ ਗੱਲ ਕਦੇ ਨਾ ਕਰਿਆ ਕਰੋ। ਇਹ ਤੁਹਾਡੇ ਲਈ ਚੰਗਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।